ਚੱਲ ਮੈਂ ਸਾਈਡ ਕੀ ਲੈਣੀ ਆ, ਤੁਹਾਨੂੰ ਪਿਆਰ ਨਾਲ ਮੈਂ ਆਖਣ ਡਈ ਆ, ਦੋਵਾਂ ਜਾਂ ਤਿੰਨੇ ਜਾਣੀਆਂ ਤੁਸੀਂ ਕਰ ਲਿਆ ਕਰੋ। ਇੱਕ ਦਿਨ ਦੇ ਇੱਕ ਜਾਣੀ ਦੇ ਸਿਰ ਤੇ ਨਾ ਕੰਮ ਰਹਿਣ।
ਸੋਨੀਆ ਦੀਆਂ ਗੱਲਾਂ ਦੱਸਣ ਲੱਗੀ ਹੈ ਨਾ, ਤੇ ਘਰ 'ਚ ਜਿਹੜੀ ਲੜਾਈ ਨਹੀਂ ਪੈਣੀ ਉਹ ਵੀ ਪਵੇ। ਅਸੀਂ ਆ ਦਿੰਦੇ ਆ, ਚੱਲ ਕੋਈ ਨਹੀਂ, ਟਾਈਮ ਲੰਘ ਹੀ ਜਾਵੇ।
ਕਿਹੜੀ ਇਹੋ ਜਿਹੀ ਗੱਲ ਆ ਜਿਹੜੀ ਮੈਨੂੰ ਨੀ ਪਤਾ ਲੱਗਦਾ? ਮੈਂ ਵੀ ਘਰ ਚੋਂ ਹੀ ਰਹਿਨੀ ਆ।
ਕੋਈ ਨਹੀਂ ਮੰਮੀ, ਤੁਹਾਨੂੰ ਵੀ ਪਤਾ ਲੱਗ ਜੂਗਾ, ਤੁਹਾਨੂੰ ਜ਼ਿਆਦਾ ਨਵੀਂ ਤੇ ਯਕੀਨ ਆ ਨਾ ਜੇ ਇਹ ਕਰਕੇ। ਮੰਮੀ, ਅਸੀਂ ਤੁਹਾਨੂੰ ਤਾਂ ਨਹੀਂ ਦੱਸਦੇ ਕਿ ਅਸੀਂ ਤੁਹਾਡੇ ਕੋਲੋਂ ਬੁਰੇ ਬਣਾਂਗੇ, ਠੀਕ ਹੈ ਨਾ? ਲਈ ਬਣਾਂਗੇ ਅਸੀਂ ਉਹਦੇ ਕੋਲੋਂ। ਜਿੱਦਾਂ ਤੁਸੀਂ ਖੁਦ ਹੀ ਵੇਖੋਗੇ ਨਾ, ਫੇਰ ਤੁਹਾਨੂੰ ਯਕੀਨ ਆਉਣਾ ਵਾ ਵੀ ਕਿਹੜੀਆਂ ਗੱਲਾਂ ਇਹ ਕਹਿੰਦੀਆਂ।
ਗੱਲ ਨੀ, ਮੈਂ ਲਾ ਹੀ ਲੈਣਾ ਪਤਾ, ਮੈਂ ਕਿਹੜਾ ਨਿਆਣੀ, ਮੈਨੂੰ ਵੀ ਸਾਰਾ ਹੀ ਪਤਾ ਕਿਹੜੀ ਗੱਲ ਹੁੰਦੀ ਤੇ ਕਿਹੜੀ ਗੱਲ ਨਹੀਂ ਹੁੰਦੀ।
ਤਾਂ ਹੀ ਤੇ ਮੰਮੀ ਅਸੀਂ ਵੀ ਕਹਿੰਦੇ ਆ ਕਿ ਤੁਸੀਂ ਖੁਦ ਹੀ ਪਤਾ ਲਾ ਲਓਗੇ ਨਾ, ਤੇ ਫੇਰ ਹੀ ਤੁਹਾਨੂੰ ਪਤਾ ਲੱਗਣਾ ਵਾ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਆ?
ਹਾਂਜੀ।
ਜੈਸਮੀਨ, ਇਧਰ ਆ।
ਹਾਂਜੀ ਮੰਮਾ।
ਤੈਨੂੰ ਬਾਹਰ ਜਾਣ ਦਾ ਲੱਗ ਗਿਆ ਪਤਾ ਹੈ? ਨਾ ਤੂੰ ਆਪਣਾ ਬੈਗ ਚੁੱਕਿਆ, ਨਾ ਤੂੰ ਪੜ੍ਹਿਆ ਲਿਖਿਆ। ਟਿਊਸ਼ਨ ਆਉਂਦੇ ਸਿੱਧਾ ਹੀ ਚੱਲ ਗਈ ਤੂੰ ਬਾਹਰ। ਚੱਲ ਬੈਗ ਫੜ ਆਪਣਾ, ਚੱਲ। ਇੱਥੇ ਆ, ਬੈਗ ਲੈ ਕੇ ਆ। ਤੈਨੂੰ ਮੈਂ ਸਿੱਧਿਆਂ ਕਰਦੀ ਆ। ਤੂੰ ਜਿਹੜੀ ਆਪਣੀ ਚਾਚੀ ਦੀ ਕਹਿਣ ਤੇ ਜ਼ਿਆਦਾ ਹੀ ਵਿਗੜੀ ਹੈ ਨਾ। ਕੱਢ ਬੈਗ ਤੇ ਬੁੱਕਾਂ ਕੱਢ। ਜਾ ਕੇ ਭਲਾ ਵੇਖਾਂ ਮੈਂ ਟੈਸਟ ਤੂੰ ਕੀ ਕਰਕੇ ਆਈ ਹੈ। ਫਿਰਨ ਦਾ ਤੈਨੂੰ ਪਤਾ, ਤੈਨੂੰ ਕਿਵੇਂ ਫਿਰਨਾ ਵਾ। ਆ ਵੇਖ ਲਾ, ਆ ਕੱਲ੍ਹ ਟੈਸਟ ਕੀਤਾ ਹੈ, 10 ਚੋਂ 3 ਨੰਬਰ, 3 ਨੰਬਰ ਸਾਰੇ ਨੇ, 3 ਨੰਬਰ ਲਏ ਸਾਰੇ ਹੈ। ਆ ਕਿਹਦੇ ਲੈ ਕੇ ਆਉਣੇ ਨੰਬਰ ਫਿਰਨ ਦਾ ਤੈਨੂੰ ਪਤਾ ਤੈਨੂੰ? ਆ ਵੇ, ਇਹਦੇ ਕੀ ਪਾ ਗਈ? ਚੱਲ ਕਰ ਦੋ, ਚੱਲ ਕਰ ਦੋ, ਕਰ ਦੋ ਕੰਮ, ਕਰ ਦੋ ਕੰਮ, ਚੱਲ ਚੁੱਕ, ਜਲਦੀ ਕਰ। ਆ ਫੜ ਪੈਨਸਲ ਆਪਣੀ, ਆਵੇ ਕਿੱਦਾਂ ਵੇ ਗੰਦ ਪਾਇਆ ਬੈਗ 'ਚ। ਚੱਲ ਫੜ ਪੈਨਸਲ ਆਪਣੀ, ਜਲਦੀ ਕਰ। ਇੰਨੇ ਤੇ ਪੈਸੇ ਲਾਈਦੇ ਆ, ਕਾਪੀਆਂ ਵੇ ਇਹਨੇ ਕਿੱਦਾਂ ਪਾੜ ਪਾੜ ਸੁੱਟੀਆਂ ਇਹਨੇ, ਕਿੱਦਾਂ ਸਵਾਣੀ ਨੇ। ਵੇ ਆ ਵੇ, ਲੀਰੋ ਲੀਰ ਕੀਤੀਆਂ ਵੇ, ਲੀਰੋ ਲੀਰ ਕੀਤੀਆਂ ਇਹਨੇ। ਕੰਮ ਕਰਕੇ ਨਾ ਜੁੜਨੀਆਂ ਚਾਹੀਦੀਆਂ ਕਾਪੀਆਂ, ਆਈ ਸਮਝ? ਤੇ ਵੇਖੀ ਤੈਨੂੰ ਭਾਂਦੀ ਕਿੱਦਾਂ, ਵੇਖੀ ਤੈਨੂੰ ਮੈਂ, ਤੈਨੂੰ ਸਿੱਧੇ ਤੈਨੂੰ ਮੈਂ ਕਰਦੀ ਆ। ਅੱਜ ਗਈਆਂ ਤੇਰੀਆਂ ਚਾਚੀਆਂ, ਤੈਨੂੰ ਮੈਂ ਰੋਕ ਕਰ ਹੀ ਲਵਾਂ ਤੈਨੂੰ ਮੈਂ। ਜਿਹੜੀ ਜ਼ਿਆਦਾ
ਜਿਆਦੀ ਆਵਾਜ਼ ਕੱਢੀ ਨਾ, ਇੱਕ ਮਾਰਨੀ ਮੈਂ ਇੱਕ ਹੋਰ।
ਪੜ੍ਹਨਾ ਤੈਨੂੰ ਲਿਖਣਾ ਆਉਂਦਾ ਨਹੀਂ, ਬੈਗ ਸੁੱਟ ਕੇ ਉਸੇ ਵੇਲੇ ਮੈਂ ਚੱਲੀ ਆ। ਸੁਧਰ ਜਾ, ਸੁਧਰ ਜਾ, ਤੂੰ ਜਿਹੜੀ ਤਾਈਆਂ ਚਾਚੀਆਂ ਦੇ ਆਪੇ ਚੜ੍ਹੀ ਨਾ ਪੰਪ ਤੇ, ਤੈਨੂੰ ਮੈਂ ਲਾਹ ਦੇਣਾ ਚੱਜ ਨਾਲ ਤੈਨੂੰ ਮੈਂ। ਮਾੜੀ ਜਿਹੀ ਸਪੋਰਟ ਕਰ ਦਿੰਦੇ, ਭੂਏ ਹੋ ਜਾਣੀ ਤੂੰ, ਜਿੱਦਾਂ ਨਿਆਣੀ ਹੁੰਨੀ ਏ ਤੂੰ। ਆਹ ਕੀ ਕੀਤਾ? ਚੱਲ ਫੜ ਕਾਪੀ ਆਪਣੀ, ਦੋਹਰੇ ਤੇ ਕਰ ਇਹਨੂੰ, ਚੱਲ। ਚੱਲ ਕੱਢ ਪੈਨਸਲਾਂ। ਆਵੇ ਇੰਨਾ ਸਮਾਨ ਲੈ ਕੇ ਦਿੱਤਾ ਵਾ, ਇਹ ਚ ਕਿੱਥੇ ਪੈਨਸਲਾਂ ਕਿੱਥੇ ਆ? ਹੈਂ? ਕੰਮ ਕਰਨਾ ਨਾ ਸਿੱਖ ਲੈ, ਨਹੀਂ ਤੇ ਤੇਰੇ ਨਾ ਜੁੰਡੇ ਚ ਬੜੇ ਤੇਰੇ ਕੁੱਟਣੇ ਤੇਰੇ ਮੈਂ। ਪੜ੍ਹਨਾ ਸਿੱਖ ਲੈ, ਮੁੜ ਕੇ ਆਖਣਾ ਮਾਂ ਨੇ ਪੜ੍ਹਾਇਆ ਨਹੀਂ ਕੁੱਖ ਵੀ। ਆਹ ਵੀ ਕੰਮ ਕਰ ਸਾਰਾ ਕੱਢ ਕੇ ਚੱਲ। ਜੇ ਤੂੰ ਮੈਨੂੰ ਬਾਹਰ ਫਿਰਦੀ ਦਿਖ ਗਈ ਨਾ, ਤੇ ਤੇਰੀ ਮੈਂ ਲੱਤਾਂ ਵੱਢ ਦੇਣੀਆਂ ਤੇਰੀਆਂ ਮੈਂ। ਆ ਵੇਖ ਲਾ ਪੇਜ ਕਿੱਦਾਂ ਪਾੜੇ ਆ, ਵੇਖ ਲਾ, ਇੱਧਰ ਵੇਖ ਲਾ ਪੇਜ ਕਿੱਦਾਂ ਪਾੜੇ। ਪਰ ਕੰਮ ਕਰਿਆ ਕਰ ਚੱਜ ਨਾਲ, ਚੰਗਾ? ਸੰਘ ਬੰਦ ਕਰ, ਕਰ ਸੰਘ ਬੰਦ, ਕਰ ਬੰਦ, ਕਰ, ਕਰ ਬੰਦ ਸੰਘ। ਸਾਰਾ ਸੰਘ ਪਾੜਦੀ ਕਿਤੇ। ਤੈਨੂੰ ਮੈਂ ਕਿਹਾ ਸੰਘ ਬੰਦ ਕਰ ਲਾ, ਜੇ ਬਾਹਰ ਤੱਕ ਆਵਾਜ਼ ਚਲ ਗਈ ਨਾ, ਤੇ ਤੇਰੀ ਮੈਂ ਜਾਨ ਕੱਢ ਦੇਣੀ ਤੇਰੀ ਮੈਂ। ਥੱਲੇ ਕਰ ਹੱਥ, ਕਰ ਥੱਲੇ ਹੱਥ। ਸੋਟੀ ਕਿੱਥੇ ਆ? ਕਰ ਥੱਲੇ ਹੱਥ, ਫੜ ਚੱਜ ਨਾਲ, ਫੜ ਚੱਜ ਨਾਲ। ਆ ਵੀ ਸਾਰਾ ਕੰਮ ਕਰ, ਜੁੜਨੀ ਚਾਹੀਦੀ ਅੱਜ ਸਾਰੀਆਂ ਕਾਪੀਆਂ। ਆ ਵੇਖ ਲਾ, ਆ ਵੀ ਪੇਜ ਪਾੜਿਆ, ਇੱਧਰ ਵੇਖ ਲਾ, ਆ ਪਾੜਿਆ ਨਾ ਪੇਜ। ਤੇਰੇ ਇੰਨੇ ਪੈਸੇ ਲਾਉਣੇ ਤੇਰੇ ਤੇ, ਇੰਨੇ ਪੈਸੇ ਤੇਰੇ ਤੇ ਲਾਉਣੇ ਆ। ਆਵਾਜ਼ ਚਲ ਗਈ ਨਾ ਬਾਹਰ ਤੇ ਮੈਂ ਇੱਥੇ ਸੰਘੀ ਘੁੱਟ ਦੇਣੀ ਆ। ਮਾਂ ਤੇਰੀ ਛੱਡ ਗਈ ਮੇਰੇ ਸਰ੍ਹਾਣੇ ਕਿ ਇਹਨੂੰ ਸਾਂਭੋ ਇਹਨੂੰ। ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ। ਹੋ ਗਿਆ ਸਾਰਾ ਕੰਮ?
ਹਾਂ ਮੰਮਾ ਜੀ, ਹੋ ਗਿਆ ਜੀ।
ਤੇ ਹੋਕੇ ਕਾਹਦੇ ਹੁੰਦੇ ਆ? ਚੁੱਪ ਕਰਕੇ ਨਹੀਂ ਬੋਲ ਸਕਦੀ ਤੂੰ? ਪਤਾ ਨੀ ਕਿੰਨਾ ਕੁ ਮਾਰਿਆ ਹੁੰਦਾ ਜਿੱਦਾਂ। ਹੋ ਗਿਆ ਕੰਮ?
ਹਾਂਜੀ।
ਚੱਲ ਬੰਦ ਕਰ ਫਿਰ ਬੁੱਕਾਂ, ਜੇ ਹੋ ਗਿਆ ਤੇ ਚੱਲ। ਵਿੱਚ ਪਾ ਆਪਣੇ ਬੈਗ 'ਚ ਸਾਰੀਆਂ। ਸਾਰਾ ਕੰਮ ਹੋ ਗਿਆ ਨਾ ਕੰਪਲੀਟ?
ਹਾਂਜੀ।
ਹੁਣ ਵੇਖ ਇਹਦੀ ਆਵਾਜ਼ ਨਹੀਂ ਨਿਕਲਦੀ। ਫੇਰ ਨਿਕਾਲਦਾ ਇਹਨੂੰ ਮੈਂ, ਫੇਰ ਬੜੀ ਇਹਦੀ ਆਵਾਜ਼ ਨਿਕਲਣੀ ਹੈ। ਬੈਗ ਆਪਣਾ ਅੰਦਰ ਰੱਖ ਆ, ਜਲਦੀ ਰੱਖ ਆ ਬੈਗ। ਗਾਂਹ ਤੋਂ ਸੁੱਟ ਕੇ ਗਈ ਨਾ ਬੈਗ ਕਿੱਦਾਂ ਮੇਰੇ ਵਾਸਤੇ, ਤੇ ਫੇਰ ਵੇਖੀਂ ਲੱਤਾਂ ਭੰਨ ਦੂੰ। ਤੇਰਾ ਮੈਂ ਠੇਕਾ ਨਹੀਂ ਲਿਆ। ਨਵਾਵਾਂ ਧਵਾਵਾਂ ਤੈਨੂੰ, ਬੈਗ ਵੀ ਤੇਰੇ ਮੈਂ ਚੁੱਕਾਂ ਤੇ ਤੇਰੀ ਵਰਦੀਆਂ ਵੀ ਤੇਰੀਆਂ ਮੈਂ ਧੋਵਾਂ।
ਮੇਰੇ ਆਸਰੇ ਸੁੱਟਤਾ।
ਜੇ ਮੇਰੀ ਪੁਰਾਣੀ ਮੰਮਾ ਹੁੰਦੀ ਤੇ ਮੈਨੂੰ ਨਹੀਂ ਮਾਰਨਾ। ਮੇਰੀ ਮੰਮਾ ਨਵੀਂ ਬੜਾ ਮਾਰਦੀ ਆ। ਬਾਬਾ ਜੀ, ਮੇਰੀ ਮੰਮਾ ਨੂੰ ਮੇਰੇ ਤੋਂ ਕਿਉਂ ਦੂਰ ਕੀਤਾ?
ਨਹੀਂ, ਇੱਥੇ ਮਰ ਗਈ ਆ, ਬਾਹਰ ਵੀ ਆ ਜਾ ਹੁਣ।
ਹਾਂਜੀ ਮੰਮਾ ਜੀ।
ਇੰਨਾ ਟਾਈਮ ਲਾਤਾ ਅੰਦਰ?
ਉਹ ਮੰਮਾ ਜੀ, ਮੈਂ ਬੁੱਕਾਂ ਸੈੱਟ ਕਰਨ ਦੀ।
ਛੇਤੀ ਛੇਤੀ 5 ਮਿੰਟਾਂ ਦੇ ਵਿੱਚ ਵਿੱਚ ਭਾਂਡੇ ਸਾਫ਼ ਕਰ ਲੈ ਫਟਾਫਟ, ਜਲਦੀ ਕਰ।